ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਜੇ ਅੱਜ ਆਪਾਂ ਗੱਲ ਕਰੀਏ, ਇੱਕ ਵੱਡੀ ਕਾਰਵਾਈ ਕੀਤੀ ਹੈ ਪੁਲਿਸ ਮਹਿਕਮੇ ਨੇ ਡੀਐਸਪੀ ਰਾਜਵੀਰ ਵੱਲੋਂ ਅਤੇ ਨਾਲ SHO ਸੁਮਨਪ੍ਰੀਤ ਕੌਰ ਥਾਣਾ ਭੈਣੀ ਮੀਆਂ ਖਾਂ ਤੋਂ, ਜਿਹੜਾ ਕਿ ਪਿੰਡ ਮੌਜਪੁਰ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਭਾਰੀ ਪੁਲਿਸ ਫੋਰਸ ਬਲ ਦੇ ਨਾਲ ਰੇਡ ਕੀਤੀ ਗਈ ਹੈ, ਜਿੱਥੇ ਕਿ 20 ਤਰਪਾਲਾਂ ਜਿਹੜੀਆਂ ਦੇਸੀ ਲਾਹਣ ਦੀਆਂ, 4000 ਕਿਲੋ ਜਿਹੜੀ ਆ ਲਾਹਣ ਬਰਾਮਦ ਹੋਈ ਹੈ, ਜਿਹੜੀ ਮੌਕੇ ਤੇ ਡਿਸਟਰੋਏ ਕੀਤੀ ਗਈ ਆ। ਉਸ ਦੇ ਨਾਲ ਹੀ 1.5 ਲੱਖ ml ਜਿਹੜੀ ਆ ਦੇਸੀ ਸ਼ਰਾਬ ਜਿਹੜੀ ਆ ਬਰਾਮਦ ਕੀਤੀ ਗਈ ਆ। ਮੌਕੇ ਤੇ ਦੋਸ਼ੀਆਂ ਦੇ ਖਿਲਾਫ ਜਿਹੜੀ ਆ ਇਹ ਮਾਮਲਾ ਦਰਜ ਕਰ ਲਿਆ ਗਿਆ। ਹੋਰ ਕੀ ਕੁਝ ਕਹਿ ਰਹੇ ਨੇ, ਆਓ ਸੁਣਦੇ ਹਾਂ ਡੀਐਸਪੀ ਰਾਜਵੀਰ ਸਿੰਘ ਦੀ ਜ਼ੁਬਾਨੀ। ਹਾਂਜੀ ਸਰ, ਅੱਜ ਭਾਰੀ ਪੁਲਿਸ ਫੋਰਸ ਬਲ ਦੇ ਨਾਲ ਜਿਹੜੀ ਅੱਜ ਰੇਡ ਕੀਤੀ ਹੈ ਮੌਜਪੁਰ ਦੇ ਵਿੱਚ, ਕਿੰਨੀਆਂ ਜਿਹੜੀਆਂ ਸ਼ਰਾਬ ਜਾਂ ਲਾਹਣ ਬਰਾਮਦ ਹੋਈ ਹੈ ਜੀ?
ਹਾਂਜੀ, ਸਾਡੇ ਮਾਨਯੋਗ ਐਸਐਸਪੀ ਸਾਹਿਬ ਜ਼ਿਲ੍ਹਾ ਗੁਰਦਾਸਪੁਰ ਦੇ ਜਿਹੜੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਵਾ ਨਸ਼ੇ ਦੇ ਖਿਲਾਫ, ਸ਼ਰਾਬ ਦੇ ਖਿਲਾਫ ਵੱਡੀ ਮੁਹਿੰਮ ਦੇ ਤਹਿਤ ਉਸ ਵੇਲੇ ਥਾਣਾ ਭੈਣੀ ਮੀਆਂ ਖਾਂ ਦੀ ਪੁਲਿਸ ਤੇ ਨਾਲ ਜਿਹੜਾ ਇਹਦੇ ਨਾਲ ਜਿਹੜੇ ਐਕਸਾਈਜ਼ ਇੰਸਪੈਕਟਰ, ਹੋਰ ਇਹਨਾਂ ਦਾ ਸਟਾਫ ਆ, ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਜਿਹੜਾ ਅੱਜ ਮੌਜਪੁਰ ਜਿਹੜਾ ਵਾ ਦਰਿਆ ਤੋਂ ਪਾਰ ਜਿਹੜਾ ਵਾ ਇੱਕ ਐਕਸਾਈਜ਼ ਰੇਡ ਜਿਹੜਾ ਵਾ ਜੁਆਇੰਟ ਕੰਡਕਟ ਕੀਤਾ ਗਿਆ ਸੀਗਾ, ਜਿਹਦੇ ਵਿੱਚ ਜਿਹੜੀ ਆ ਸਾਨੂੰ ਜਿਹੜੀਆਂ ਵਾ 20 ਤਰਪਾਲਾਂ, ਹਰੇਕ ਦੇ ਵਿੱਚ 200 ਕੇਜੀ ਲਾਹਣ, ਟੋਟਲ 4000 ਕਿਲੋ ਲਾਹਣ ਜਿਹੜੀ ਬਰਾਮਦ ਹੋਈ ਆ ਅਤੇ ਪੰਜ ਕੈਨ ਵੱਡੇ ਸ਼ਰਾਬ ਦੇ, ਹਰੇਕ ਦੇ ਵਿੱਚ 30,000 ml, 1.5 ਲੱਖ ml ਸ਼ਰਾਬ ਜਿਹੜੀ ਆ, ਨਜਾਇਜ਼ ਸ਼ਰਾਬ ਜਿਹੜੀ ਬਰਾਮਦ ਹੋਈ ਆ। ਤੇ ਇਹ ਜਿਹੜੀ ਆ ਅੱਜ ਬਹੁਤ ਵੱਡੀ ਭੈਣੀ ਮੀਆਂ ਖਾਂ ਥਾਣੇ ਦੀ ਜਿਹੜੀ ਸਫਲਤਾ ਵਾ ਕਿ ਇੰਨੀ ਵਧੀਆ ਜਿਹੜੀ ਆ ਇਹ ਬਰਾਮਦਗੀ ਨਜਾਇਜ਼ ਸ਼ਰਾਬ ਦੀ ਹੋਈ ਆ।
ਇਹ ਕੋਈ ਨਾਮਜ਼ਦ ਹੋਏਗਾ, ਕਿਹੜੇ ਬੰਦਿਆਂ ਵੱਲੋਂ ਜਿਹੜੀ ਕੱਢੀ ਜਾ ਰਹੀ ਸੀ?
ਹਾਂਜੀ, ਇਹ ਜਲਦੀ ਨਾਮਜ਼ਦ ਕਰ ਲਾਂਗੇ। ਹੁਣ ਇਹਦੇ ਤਸਦੀਕ ਕਰਾਂਗੇ ਕਿ ਇਹ ਸ਼ਰਾਬ ਜਿਹੜੀ ਕਿੰਨੇ ਕੁ ਆਈ ਆ। ਜੇ ਹਾਲ ਦੀ ਘੜੀ ਮੌਕੇ ਤੇ ਕੋਈ ਦੋਸ਼ੀ ਨਹੀਂ ਮਿਲਿਆ।
ਮੌਕੇ ਦੀ ਕੀ ਕਾਰਵਾਈ ਕੀਤੀ ਗਈ?
ਮੌਕੇ ਦੇ ਉੱਤੇ ਜਿਹੜਾ ਵਾ ਇਹਦੇ ਸਬੰਧ ਦੇ ਵਿੱਚ ਐਕਸਾਈਜ਼ ਇੰਸਪੈਕਟਰ ਦੇ ਨਾਲ ਜਿਹੜਾ ਸੀਗੇ ਜੋ ਤਰਪਾਲਾਂ ਦੇ ਵਿੱਚ ਲਾਹਣ ਸੀਗੀ, ਉਹਨੂੰ ਸੈਂਪਲ ਲੈ ਕੇ ਤੇ ਬਾਅਦ ਦੇ ਵਿੱਚ ਡਿਸਟਰਾਏ ਮੌਕੇ ਤੇ ਕੀਤਾ ਗਿਆ ਵਾ। ਤੇ ਜਿਹੜੀ ਆਪਣਾ ਹੁਣ ਇਹਦੇ ਸਬੰਧ ਦੇ ਵਿੱਚ ਦੋ ਵੱਖ-ਵੱਖ ਮੁਕੱਦਮੇ ਥਾਣੇ ਭੈਣੀ ਮੀਆਂ ਖਾਂ ਵਿਖੇ ਦਰਜ ਕੀਤੇ ਜਾ ਰਹੇ ਆ।
ਲਗਾਤਾਰ ਪੁਲਿਸ ਜਿਹੜੀ ਹੈ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ, ਚਾਹੇ ਉਹ ਬੁੱਢੇਵਾਲਾ ਹੋ ਗਿਆ, ਚਾਹੇ ਉਹ ਮੌਜਪੁਰ ਹੋ ਗਿਆ, ਔਰ ਵੱਡੇ ਪੈਮਾਨੇ ਤੇ ਪਤਾ ਲੱਗਦਾ ਕਿ ਜਿਹੜੀ ਆ ਲਾਹਣ ਨਿਕਲਦੀ ਹੈ ਇੱਥੋਂ। ਔਰ ਕੀ ਕੀ ਕਾਰਵਾਈਆਂ ਜਾਂ ਹੋ ਰਹੀਆਂ ਨੇ ਹੋਰ?
ਹਾਂਜੀ, ਕਾਰਵਾਈਆਂ ਤੁਹਾਡੇ ਸਾਹਮਣੇ ਹੀ ਆ ਜੀ। ਹਾਂ ਨੇ ਅਸੀਂ ਹਰ ਦੂਜੇ ਚੌਥੇ ਦਿਨ ਵੱਡਾ ਰੇਡ ਕਰ ਰਹੇ ਆ, ਜਿਸ 'ਚ ਵੱਡੀ ਬਰਾਮਦਗੀ ਹੋ ਰਹੀ ਆ, ਤੇ ਇਸੇ ਤਰ੍ਹਾਂ ਅੱਗੇ ਵੀ ਇਹ ਨਸ਼ੇ ਦੇ ਖਿਲਾਫ, ਸ਼ਰਾਬ ਦੇ ਖਿਲਾਫ ਇਹ ਮੁਹਿੰਮ ਚੱਲਦੀ ਰਹੇਗੀ।
ਜਿਹੜੇ ਲੋਕ ਨਸ਼ਾ ਵੇਚਦੇ ਨੇ, ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਨੂੰ ਅਸੀਂ ਸਖਤ ਤਾੜਨਾ ਕਰਨਾ ਚਾਹੁੰਦੇ ਆ ਕਿ ਇਹ ਕੰਮ ਤੋਂ ਬਾਜ਼ ਆ ਜਾਓ, ਨਹੀਂ ਤੇ ਜਿਹੜਾ ਵਾ ਇਹਨਾਂ ਨੂੰ ਜਿਹੜੀ ਇਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਧੰਨਵਾਦ।
ਲਾਡੀ, ਬੋਤਲ ਦਿੱਤੀ ਹੈ ਮੇਰਾ ਭਰਾ।
ਇਹ
ਲਾ ਲਾ ਕਾਕਾ ਫੜ।
ਕਰਦੇ ਕਰਦੇ।
ਥੋੜਾ ਧੱਕ ਦਿਆ ਕਰ ਥੱਲੇ ਨੂੰ। ਸਿਮਾ ਕਿੱਥੇ ਆ?
ਫੋਨ ਯਾਰ, ਪਾਣੀ।
ਕਾਲੇ, ਸਿਮਾ ਕਿੱਥੇ ਆ? ਪਾਣੀ ਲਈ।
ਕਰ ਕਰ।
ਚੱਲ ਲਾ ਦੇ ਨਿਸ਼ਾਨੀ।
ਚੱਲ ਪੁੱਤ, ਤੂੰ ਕਰ ਪੋਲੀ।
ਜਾਓ ਕਈ ਫੇਰ, ਕਈ ਫੇਰ ਤੇ ਉਧਰ ਉਹ ਲੱਗੇ ਦਾ ਤਾਂ ਕੋਈ ਨਾ ਕੇ। ਓਏ ਆ ਇੱਥੇ ਜਿੱਥੇ ਡੰਡਾ
ਉਹ ਸਾਨੂੰ ਜਿੱਥੇ, ਉਹ ਜਿੱਥੇ ਡੰਡਾ ਲੈ ਕੇ ਖਲੋਤਾ ਪਾਪਾ।
ਹਾਂਜੀ, ਘਰ ਭਾਜੀ ਆਪਣਾ ਹੈਗਾ ਰਾਮਚੰਦਰ ਕਲੋਨੀ ਲੇਨ ਨੰਬਰ 8 'ਚ। ਇਹ ਚਾਰ ਕੋਠੀਆਂ ਇੱਕੋ ਜਿਹੀ ਬਣੀ ਹੋਣੀਆਂ, ਇੱਕੋ ਜਿਹੀ ਚਾਰ ਕੋਠੀਆਂ ਮੈਂ ਕਿਹਾ ਇੱਕੋ ਜਿਹੀ ਬਣੀ ਹੋਣੀ, ਉਹਦੇ ਸਾਹਮਣੇ ਵਾਲਾ ਘਰ ਹੈ ਜੀ ਸਾਡਾ। ਲਾਸਟ ਮਤਲਬ ਉਹ ਗਲੀ ਦੇ ਲਾਸਟ ਚੱਲ ਜਾਣਾ, 8 ਨੰਬਰ ਗਲੀ ਦੇ।